ਲੋਕ ਸਭਾ ਚੋਣਾਂ ਦੇ ਦੌਰਾਨ ਗੁਰੂ ਨਗਰੀ Amritsar ਦੇ ਵਿੱਚ ਲਗਾਤਾਰ ਦੂਸਰੇ ਦਿਨ ਗੋਲੀਬਾਰੀ ਦੀ ਘਟਨਾ ਵਾਪਰੀ ਹੈ। ਅਸੀਂ ਇਸ ਵੇਲੇ ਮੌਜੂਦ ਹਾਂ Amritsar ਦੇ ਸਭ ਤੋਂ ਪੋਸ਼ ਮੰਨੇ ਜਾਂਦੇ ਇਲਾਕੇ ਰਣਜੀਤ ਐਵਨਿਊ, ਜਿੱਥੇ ਇਸ ਇਲਾਕੇ ਦੇ ਵਿੱਚ ਦਿਨ ਦਿਹਾੜੇ ਗੋਲੀਬਾਰੀ ਦੀ ਘਟਨਾ ਵਾਪਰੀ ਹੈ। ਇੱਕ ਕਾਰ ਸਵਾਰ ਨੌਜਵਾਨ ਨੂੰ ਦੋ ਨੌਜਵਾਨਾਂ ਵੱਲੋਂ ਨਿਸ਼ਾਨੇ ਤੇ ਲਿਆ ਗਿਆ, ਤਾਬੜਤੋੜ ਫਾਇਰਿੰਗ ਕੀਤੀ ਗਈ। ਹਾਲਾਂਕਿ ਖੁਸ਼ਕਿਸਮਤੀ ਰਹੀ ਉਸ ਨੌਜਵਾਨ ਦੀ ਕਿ ਉਸ ਦੀ ਜਾਨ ਜਿਹੜੀ ਜ਼ਰੂਰ ਜਾਂਦੇ ਬਚੀ ਹੈ। ਗੰਭੀਰ ਹਾਲਤ ਦੇ ਵਿੱਚ, ਜ਼ਖਮੀ ਰੂਪ ਦੇ ਵਿੱਚ ਉਸ ਨੂੰ Amritsar ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤੇ ਇਹ ਨਿਸ਼ਾਨ ਨੇ ਇਸ ਘਰ ਦੇ ਬਾਹਰ ਜਿਹੜੀ ਹੈ ਆ ਸ਼ੀਸ਼ਾ ਇੱਥੋਂ ਟੁੱਟਿਆ ਹੋਇਆ ਨਜ਼ਰ ਆ ਰਿਹਾ, ਜਿਸ ਸ਼ੀਸ਼ੇ ਤੇ ਇਹ ਗੋਲੀਆਂ ਲੱਗੀਆਂ ਨੇ। ਪੁਲਿਸ ਨੂੰ ਘਟਨਾ ਵਾਲੀ ਥਾਂ ਤੋਂ, ਇਸ ਜਗ੍ਹਾ ਤੋਂ ਗੋਲੀਆਂ ਦੇ ਪੰਜ ਛੇ ਖੋਲ ਵੀ ਬਰਾਮਦ ਹੋ ਚੁੱਕੇ ਨੇ। ਚਸ਼ਮਦੀਦਾਂ ਦੇ ਅਨੁਸਾਰ ਇੱਥੇ ਇੱਕ ਦਰਜਨ ਤੋਂ ਵੱਧ ਫਾਇਰਿੰਗ ਜਿਹੜੀ ਕੀਤੀ ਗਈ ਹੈ। ਤੋ ਲੋਕ ਸਭਾ ਚੋਣਾਂ ਦੇ ਦੌਰਾਨ ਜਦੋਂ ਪੰਜਾਬ ਪੁਲਿਸ ਦੇ ਨਾਲ ਨਾਲ ਪੈਰਾਮਿਲਟਰੀ ਫੋਰਸ ਵੀ ਤੈਨਾਤ ਕੀਤੀ ਗਈ ਹੈ, ਲਗਾਤਾਰ ਫਲੈਗ ਮਾਰਚ ਕੱਢੇ ਜਾ ਰਹੇ ਨੇ, ਪੁਲਿਸ ਵੱਲੋਂ ਹਾਈ ਅਲਰਟ ਤੇ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ, ਪਰ ਉਸ ਦੇ ਬਾਵਜੂਦ ਲਗਾਤਾਰ ਦੂਸਰੇ ਦਿਨ ਵਾਪਰੀ ਇਹ ਗੋਲੀਬਾਰੀ ਦੀ ਘਟਨਾ ਕਿਤੇ ਨਾ ਕਿਤੇ ਪੁਲਿਸ ਦੀ ਕਾਰਗੁਜ਼ਾਰੀ ਤੇ, ਲਾਅ ਐਂਡ ਆਰਡਰ ਦੀ ਸਥਿਤੀ ਤੇ ਸਵਾਲੀਆ ਨਿਸ਼ਾਨ ਖੜੇ ਕਰਦੀ ਹੈ। ਤਾਂ ਇੱਕ ਚਸ਼ਮਦੀਦ ਗਵਾਹ ਸਾਡੇ ਨਾਲ ਮੌਜੂਦ ਨੇ। ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਵਿਸ਼ਾਲ ਸੱਭਰਵਾਲ ਮੇਰਾ ਨਾਮ ਹੈ ਜੀ। ਮੈਂ Amritsar ਈ ਬਲੋਕ ਰਣਜੀਤ ਐਵਨਿਊ ਰਹਿਣ ਵਾਲਾ ਹਾਊਸਿੰਗ ਬੋਰਡ ਦਾ ਜੀ। ਇਹ ਜੀ ਜਿਹੜੀ ਘਟਨਾ ਹੈ ਜੀ, ਇਹ Amritsar ਡੀ ਬਲੋਕ ਛੇਵੀਂ ਪਾਤਸ਼ਾਹੀ ਗੁਰਦੁਆਰੇ ਦੇ ਬੈਕ ਸਾਈਡ ਤੇ ਹੋਈ ਹੈ ਜੀ। ਇਹ ਦੋ ਧਿਰਾਂ ਦੇ ਵਿੱਚ ਗੋਲੀ ਚੱਲੀ ਹੈ ਜੀ। ਅਸੀਂ ਮੈਂ ਇੱਥੇ ਕੰਮ ਕਰਦਾ ਹਾਂ ਸਰਵਿਸ ਕੋਠੀ ਤੇ, ਇੱਥੇ ਤੇ ਦੇਖਿਆ ਤਾਂ ਗੋਲੀ ਆਹਮਣੇ ਸਾਹਮਣੇ ਚੱਲ ਰਹੀ ਸੀਗੀ।
ਅੱਛਾ, ਦੋਨਾਂ ਧਿਰਾਂ ਵੱਲੋਂ ਫਾਇਰਿੰਗ ਕੀਤੀ ਗਈ।
ਹਾਂਜੀ, ਫਾਇਰਿੰਗ ਕੀਤੀ ਗਈ ਜੀ, ਗੋਲੀ ਲੱਗੀ ਵੀ ਹੈ ਜੀ, ਜ਼ਖਮੀ ਹੋਏ ਹੈ ਜੀ। ਫਿਰ ਉਹ ਜਦ ਤੱਕ ਪ੍ਰਸ਼ਾਸਨ ਪਹੁੰਚਿਆ ਜੀ, ਉਦੋਂ ਤੱਕ ਇਹ ਚਲੇ ਚੁੱਕੇ ਸੀਗੇ ਜੀ। ਸਿਰਫ ਖੋਲ ਮਿਲੇ ਨੇ ਪ੍ਰਸ਼ਾਸਨ ਨੂੰ ਖਾਲੀ, ਬਾਕੀ ਉਹ ਜਾ ਚੁੱਕੇ ਸੀਗੇ ਜੀ। ਲੇਕਿਨ ਕੋਡ ਆਫ ਕੰਡਕਟ ਲੱਗਾ ਹੋਇਆ, ਲੋਕਾਂ 'ਚ ਸਹਿਮ ਦਾ ਮਾਹੌਲ ਹੈ ਜੀ। ਪੈਰਾਮਿਲਟਰੀ ਆਰਮੀ ਫੋਰਸ ਲੱਗੀ ਹੋਈ ਹੈ, ਲੋਕ ਬੜਾ ਆਪਣੇ ਆਪ ਨੂੰ।
ਇਹ ਚਹਿਲ ਪਹਿਲ ਵਾਲਾ ਭਾਜੀ ਇਲਾਕਾ ਹੈ, ਜਿਸ ਤਰ੍ਹਾਂ ਦੇ ਤੁਸੀਂ ਦੱਸਿਓ ਦੋਵਾਂ ਧਿਰਾਂ ਵੱਲੋਂ ਫਾਇਰਿੰਗ ਕੀਤੀ ਗਈ ਹੈ, ਕੋਈ ਆਮ ਰਾਹਗੀਰ ਵੀ ਇਸ ਦਾ ਨਿਸ਼ਾਨੇ ਤੇ ਆ ਸਕਦਾ ਸੀ।
ਬਿਲਕੁਲ ਜੀ, ਬਿਲਕੁਲ ਜੀ। ਲੋਕਾਂ ਨੂੰ ਮੈਂ ਤੁਹਾਨੂੰ ਦੱਸਿਆ ਕਿ ਲੋਕਾਂ ਨੇ ਆਪਣੇ ਘਰਾਂ ਦੇ ਬੂਹੇ ਬੰਦ ਕਰਕੇ, ਆਪਣੀਆਂ ਖਿੜਕੀਆਂ ਬੰਦ ਕਰਕੇ ਜਾਨ ਬਚਾਈ ਹੈ ਜੀ। ਬਹੁਤ ਖਤਰਨਾਕ ਗੋਲੀ ਚੱਲੀ ਹੈ ਜੀ, ਕੋਈ ਇੱਕ ਅੱਧਾ ਫਾਇਰਿੰਗ ਨਹੀਂ ਹੋਈ, ਕਾਫੀ ਜ਼ਿਆਦਾ ਗੋਲੀ ਚੱਲੀ ਹੈ ਜੀ।
ਜਿਹੋ ਜਿਹੇ ਦਿਨ ਦਿਹਾੜੇ ਕੱਲ ਵੀ ਗੋਲੀ ਚੱਲੀ, ਇੱਕ ਨੌਜਵਾਨ ਦੀ ਮੌਤ ਹੋਈ, ਕਤਲ ਹੋਇਆ ਇੱਕ ਨੌਜਵਾਨ ਦਾ, ਅੱਜ ਲਗਾਤਾਰ ਦੂਸਰੇ ਦਿਨ ਵਾਪਰੀ ਘਟਨਾ ਕਿਤੇ ਨਾ ਕਿਤੇ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਲੋਕਾਂ ਦੇ ਮਨਾਂ 'ਚ ਸਹਿਮ ਹੈ ਤੇ ਨਾਲ ਦੀ ਨਾਲ ਪੁਲਿਸ ਦੀ ਕਾਰਗੁਜ਼ਾਰੀ ਤੇ ਵੀ ਸਵਾਲ ਖੜੇ ਹੁੰਦੇ ਆ।
ਦੇਖੋ ਜੀ, ਪ੍ਰਸ਼ਾਸਨ ਤਾਂ ਆਪਣਾ ਕੰਮ ਕਰ ਰਿਹਾ। ਪ੍ਰਸ਼ਾਸਨ ਇੱਥੇ ਪਹੁੰਚਿਆ ਜੀ, ਐਸਐਚਓ ਰੋਬਨ ਜੀ ਵੀ ਪਹੁੰਚੇ ਸੀਗੇ, ਐਸਐਚਓ ਰਣਜੀਤ ਐਵਨਿਊ ਵੀ ਪਹੁੰਚੇ ਸੀਗੇ ਜੀ। ਪ੍ਰਸ਼ਾਸਨ ਪਹੁੰਚਿਆ, ਲੇਕਿਨ ਪ੍ਰਸ਼ਾਸਨ ਦੇ ਆਉਣ ਤੋਂ ਪਹਿਲਾਂ ਇਹ ਕੰਮ ਕਰਕੇ ਉਹ ਜਾ ਚੁੱਕੇ ਸੀਗੇ ਜੀ। ਲੇਕਿਨ ਹਾਂ,
ਪਰ ਲੱਗਦਾ ਕਿ ਕ੍ਰਿਮੀਨਲ ਜਰਾਇਮ ਪੇਸ਼ਾ ਲੋਕਾਂ ਨੂੰ ਖਾਕੀ ਵਰਦੀ ਦਾ ਕੋਈ ਭੈ ਖੌਫ ਨਹੀਂ ਰਿਹਾ, ਡਰ ਨਹੀਂ ਰਿਹਾ ਕੋਈ?
ਨਹੀਂ ਜੀ, ਜੇ ਡਰ ਹੋਵੇ ਤੇ ਫਿਰ ਤਾਂ ਇੱਦਾਂ ਕੰਮ ਹੋਵੇ ਹੀ ਨਾ ਨਾ ਜੀ। ਦੇਖੋ, ਇਲੈਕਸ਼ਨ ਆ, ਇਲੈਕਸ਼ਨ ਦੇ ਵਿੱਚ ਹਥਿਆਰ ਹੋਣਾ, ਗੋਲੀ ਚੱਲਣੀ, ਇਹ ਆਪਣੇ ਆਪ 'ਚ ਹੀ ਇੱਕ ਸਵਾਲੀਆ ਨਿਸ਼ਾਨ ਬਣ ਜਾਂਦਾ ਹੈ ਜੀ। ਪ੍ਰਸ਼ਾਸਨ ਤੇ ਵੀ ਬਣ ਜਾਂਦਾ ਹੈ ਤੇ ਇਹ ਅਨਸਰਾਂ ਤੇ ਵੀ ਬਣ ਜਾਂਦਾ ਹੈ।
ਤੁਸੀਂ ਅੱਖੀਂ ਵਾਪਰੀ ਘਟਨਾ, ਕਿਤੇ ਨਾ ਕਿਤੇ ਡਰ ਤਾਂ ਪੈਦਾ ਹੁੰਦਾ।
ਆ ਦੇਖੋ ਜੀ, ਬਿਲਕੁਲ ਡਰ ਹੈ ਜੀ, ਡਰ ਡਰ ਵਾਲਾ ਖੌਫ ਪੂਰਾ। ਦੇਖੋ, ਗੁਰੂ ਘਰ ਲੱਗ ਗਿਆ ਜੀ, ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਸਾਹਿਬ ਲੱਗ ਗਿਆ। ਇੱਥੇ ਲੋਕ ਵਿਆਹ ਸਮਾਰੋਹ ਕਰਦੇ ਨੇ, ਆਪਣੇ ਫੇਰੇ ਕਰਨ ਆਉਂਦੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਲੋਕਾਂ ਦੀ ਆਸਥਾ ਹੈ, ਲੋਕੀ ਗੁਰੂ ਘਰ ਚ ਆਉਂਦੇ ਨੇ ਤੇ ਗੁਰੂ ਘਰ ਦੇ ਬਿਲਕੁਲ ਨਜ਼ਦੀਕ ਹੋਇਆ ਜੀ ਕੰਮ, ਬੜੀ ਮੰਦਭਾਗੀ ਘਟਨਾ ਹੈ ਜੀ।
ਇੱਕ ਹੋਰ ਗੱਲ ਹੈ, ਇੱਥੇ ਇੱਕ ਸੀਨੀਅਰ ਪੁਲਿਸ ਅਫ- ਅਧਿਕਾਰੀ ਦਾ ਘਰ ਵੀ ਬਿਲਕੁਲ ਨਾਲ ਹੈ।
ਹਾਂਜੀ, ਇੱਥੇ ਸ਼ਿਵਦਰਸ਼ਨ ਜੀ ਸਾਡੇ ਡੀਐਸਪੀ ਸਾਹਿਬ ਦਾ ਵੀ ਘਰ ਇੱਥੇ ਹੈ ਜੀ।
ਤੇ ਉਹਨਾਂ ਦੇ ਘਰ ਦੇ ਬਿਲਕੁਲ ਨਜ਼ਦੀਕ ਹੀ ਦੋ ਤਿੰਨ ਸੌ ਮੀਟਰ ਤੇ ਉੱਤੇ ਹੀ ਗੋਲੀ ਚੱਲੀ ਹੈ ਜੀ।
ਤੋਂ ਪੁਲਿਸ ਅਧਿਕਾਰੀ ਇੱਥੇ ਮੌਜੂਦ ਨੇ, ਉਹਨਾਂ ਤੋਂ ਵੀ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਮਾਮਲਾ ਹੈ, ਹੁਣ ਤੱਕ ਕੀ ਜਾਣਕਾਰੀ ਸਾਹਮਣੇ ਆਈ ਹੈ। ਭਾਜੀ, ਕੀ ਘਟਨਾ ਬਾਰੇ ਜਾਣਕਾਰੀ ਹੈ ਜੋ ਹੁਣ ਤੱਕ ਇਹ ਜਿਹੜੀ ਗੋਲੀਬਾਰੀ ਦੀ ਘਟਨਾ ਵਾਪਰੀ ਹੈ?
ਸਰ, ਸਾਡੇ ਅਫਸਰ ਗਏ ਤੇ ਤਫਤੀਸ਼ ਕਰਨ ਦੇ ਨੇ, ਉਹ ਆ ਕੇ ਦੱਸਦੇ ਤੁਹਾਨੂੰ।
ਜੀ, PTC News ਨਾਲ ਜੁੜੇ ਹੋ, ਜੋ ਜਾਣਕਾਰੀ ਜਿੰਨੀ ਤੁਸੀਂ ਦੱਸ ਸਕਦੇ ਹੋ ਦੱਸ ਦਿਓ।
ਹਾਂਜੀ ਹਾਂਜੀ, ਉਹ ਤੇ ਤੁਹਾਡੇ ਸਾਹਮਣੇ ਵੀ ਅਸੀਂ ਉੱਥੇ ਦੱਸਿਆ ਤੁਹਾਨੂੰ ਵੀ ਡਿਊਟੀ ਕਰ ਰਹੇ ਹਾਂ ਆਪਣੇ ਸਟਾਰ ਬਾਕਸ ਤੇ ਇੱਥੋਂ ਸਾਨੂੰ ਗੋਲੀ ਦੀ ਆਵਾਜ਼ ਆਈ ਇੱਥੇ ਤੇ ਅਸੀਂ ਦੌੜ ਕੇ ਤੇ ਆਏ ਹਾਂ ਗੱਡੀ ਲੈ ਕੇ ਆਪਣੀ, ਤਦ ਤੱਕ ਉਹ ਦੌੜ ਚੁੱਕੇ ਸੀ।
ਹੂੰ ਹੂੰ ਚਲੇ ਜਾਏ। ਕੋਈ ਸੀਸੀਟੀਵੀ ਵਗੈਰਾ ਫੁਟੇਜ ਕੋਈ ਮਿਲੀ ਹੈ?
ਹਾਂਜੀ। ਹਾਂ ਜੀ ਜੀ ਉਹ ਫੋਟੋ ਚੈੱਕ ਕਰਨਗੇ, ਕੈਮਰੇ ਲੱਗੇ ਆ।
ਕੀ ਸੰਭਾਵਨਾ ਹੈ, ਮਤਲਬ ਕੋਈ ਪਛਾਣ ਹੋਈ ਦੋਸ਼ੀਆਂ ਦੀ?
ਨਹੀਂ, ਅਜੇ ਤੱਕ ਨਹੀਂ ਪਛਾਣ ਹੋਈ, ਅਫਸਰ ਆਪਣੇ ਗਏ ਤਫਤੀਸ਼ ਕਰਨ, ਹੋ ਜਾਊਗੀ।
ਜ਼ਖਮੀ ਨੂੰ ਕਿੱਥੇ ਦਾਖਲ ਕਰਾਇਆ ਗਿਆ?
ਇਹ ਇਹ ਨਹੀਂ ਅਜੇ ਪਤਾ ਲੱਗਾ, ਐਸਐਚਓ ਸਾਹਿਬ ਗਏ ਆ ਪਤਾ ਕਰਨ, ਉਹ ਪਤਾ ਲੱਗੂਗਾ ਪਤਾ।
ਇੱਥੇ ਇੱਕ ਡੀਐਸਪੀ ਪੱਧਰ ਦੇ ਅਧਿਕਾਰੀ ਦਾ ਘਰ ਵੀ ਬਿਲਕੁਲ ਨੇੜੇ ਹੀ ਹੈ।
ਹਾਂਜੀ ਹਾਂਜੀ, ਆਹ ਨਾਲ ਹੀ ਜੀ ਆਪਣੇ ਕੋਠੀ।
ਕਿੱਥੇ ਘਰ? ਤਾਂ ਇਹ ਇਹ ਵੀ ਕਿਤੇ ਨਾ ਕਿਤੇ ਚਰਚਾ ਦਾ ਵਿਸ਼ਾ ਬਣ ਰਿਹਾ ਹੈ ਕਿ ਡੀਐਸਪੀ ਪੱਧਰ ਦੇ ਅਧਿਕਾਰੀ ਨੇ ਸ਼ਿਵ ਦਰਸ਼ਨ ਸਿੰਘ, ਜਿਨ੍ਹਾਂ ਦਾ ਘਰ ਬਿਲਕੁਲ ਆ ਦੱਸਿਆ ਜਾ ਰਿਹਾ ਕਿ ਜਿਸ ਜਗ੍ਹਾ ਤੇ ਗੋਲੀਬਾਰੀ ਦੀ ਘਟਨਾ ਵਾਪਰੀ ਉੱਥੋਂ ਸਿਰਫ ਦੋ ਘਰ ਛੱਡ ਕੇ ਤੀਸਰਾ ਘਰ ਜਿਹੜਾ ਉਹ ਡੀਐਸਪੀ ਸ਼ਿਵਦਰਸ਼ਨ ਸਿੰਘ ਹੋਰਾਂ ਦਾ ਹੈ। ਔਰ ਖਾਸ ਗੱਲ ਬਿਲਕੁਲ ਸਾਹਮਣੇ ਇੱਕ ਜ਼ਰੂਰ ਦਿਖਾਉਣਾ ਚਾਹੂੰਗਾ, ਬੇਹੱਦ ਪੋਸ਼ ਇਲਾਕਾ ਹੈ, ਵੱਡੀ ਮਾਰਕੀਟ ਹੈ, ਫੂਡ ਜੁਆਇੰਟ ਹੈ ਜੋ ਹੈ Amritsar ਦਾ, ਫੂਡ ਮਾਰਕੀਟ ਹੈ, ਫੂਡ ਸਟਰੀਟ ਹੈ ਔਰ ਬਿਲਕੁਲ ਸਾਹਮਣੇ ਰੋਡ ਤੇ ਚੌਵੀ ਘੰਟੇ ਪੁਲਿਸ ਦਾ ਇੱਕ ਵੱਡਾ ਨਾਕਾ ਜਿਹੜਾ ਉਹ ਮੌਜੂਦ ਰਹਿੰਦਾ ਹੈ। ਇਸ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਨੌਜਵਾਨ ਇਸ ਗਰਾਊਂਡ ਦੇ ਵਿੱਚ ਸਾਰਾ ਦਿਨ ਜਿੰਨੀ ਦੇਰ ਤੱਕ ਸੂਰਜ ਛਿਪਦਾ ਨਹੀਂ ਇੱਥੇ ਕ੍ਰਿਕਟ ਦਾ ਜਿਹੜਾ ਦੌਰ ਆ ਉਹ ਚੱਲਦਾ ਰਹਿੰਦਾ, ਕ੍ਰਿਕਟ ਖੇਡਦੇ ਹੋਏ ਨਜ਼ਰ ਆਉਂਦੇ ਨੇ। ਔਰ ਜਿੰਨੀ ਦੇਰ ਦੇ ਅਸੀਂ ਖੜੇ ਲਗਾਤਾਰ ਟ੍ਰੈਫਿਕ ਦੀ ਆਵਾਜਾਈ, ਆਮ ਲੋਕਾਂ ਦੀ ਆਵਾਜਾਈ ਇਸ ਜਗ੍ਹਾ ਤੇ ਹੋ ਰਹੀ ਹੈ। ਤੋਂ ਇਸ ਗੋਲੀਬਾਰੀ ਜਿਸ ਤਰ੍ਹਾਂ ਚਸ਼ਮਦੀਦ ਵੱਲੋਂ ਦੱਸਿਆ ਗਿਆ ਕਿ ਦੋਨਾਂ ਧਿਰਾਂ ਵੱਲੋਂ ਕ੍ਰੋਸ ਫਾਇਰਿੰਗ ਕੀਤੀ ਗਈ ਹੈ, ਜਿਸ ਦੌਰਾਨ ਇੱਕ ਨੌਜਵਾਨ ਤੇ ਜਿਹੜਾ ਉਹ ਗੋਲੀ ਲੱਗੀ ਹੈ। ਤੋਂ ਕਿਤੇ ਨਾ ਕਿਤੇ ਆਮ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਵੀ ਹੈ ਔਰ ਆਮ ਰਾਹਗੀਰ ਇਸ ਗੋਲੀ ਦਾ ਨਿਸ਼ਾਨਾ ਵੀ ਬਣ ਸਕਦੇ ਸਨ, ਪਰ ਗਨੀਮਤ ਹੈ ਕਿ ਇੱਕੋ ਨੌਜਵਾਨ ਜਿਹੜਾ ਉਹ ਇਸ ਗੋਲੀ ਦਾ ਸ਼ਿਕਾਰ ਹੋਇਆ। ਪਰ ਆਪਣੇ ਆਪ 'ਚ ਵੱਡਾ ਸਵਾਲੀਆ ਨਿਸ਼ਾਨ ਜ਼ਰੂਰ ਹੈ ਕਿ ਅਜਿਹੇ 'ਚ ਜਦੋਂ ਲੋਕ ਸਭਾ ਚੋਣਾਂ ਸਿਰ ਤੇ ਹੈ, ਪੁਲਿਸ ਹਾਈ ਅਲਰਟ ਤੇ ਹੈ, ਸਾਰੇ ਸ਼ਹਿਰ 'ਚ ਚੱਪੇ ਚੱਪੇ ਤੇ ਨਾਕਾਬੰਦੀ ਕੀਤੀ ਗਈ ਹੈ, ਪੰਜਾਬ ਪੁਲਿਸ ਦੇ ਨਾਲ ਨਾਲ ਪੈਰਾਮਿਲਟਰੀ ਫੋਰਸ ਵੀ ਤੈਨਾਤ ਕੀਤੀ ਗਈ ਹੈ। ਤੇ ਹੁਣ ਜ਼ਰੂਰ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਦੋਸ਼ੀਆਂ ਦੀ ਪਛਾਣ ਕਰਨ ਦੀ ਗੱਲ ਜਿਹੜੀ ਕੀਤੀ ਜਾ ਰਹੀ ਹੈ, ਪਰ ਲਗਾਤਾਰ ਦੂਸਰੇ ਦਿਨ ਵਾਪਰੀ ਇਹ ਗੋਲੀਬਾਰੀ ਦੀ ਘਟਨਾ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਮੌਜੂਦਾ ਸਥਿਤੀ ਤੇ ਸਵਾਲੀਆ ਨਿਸ਼ਾਨ ਖੜਾ ਕਰਦੀ ਹੈ। ਪ੍ਰਤੱਖ ਪ੍ਰਮਾਣ ਦੇ ਤੌਰ ਤੇ ਦੇਖਿਆ ਜਾ ਸਕਦਾ ਹੈ ਗੋਲੀਬਾਰੀ ਦੀ ਇਸ ਘਟਨਾ ਨੂੰ।
ਅ, ਅੱਜ ਸਾਨੂੰ ਜੀ ਘੰਟਾ ਕੁ ਪਹਿਲਾਂ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਅ, Amritsar ਕਮਿਸ਼ਨ ਦੇ ਥਾਣਾ ਸ- ਰਣਜੀਤ ਐਵਨਿਊ ਵਿਖੇ ਹਰਤੇਜ ਹਸਪਤਾਲ ਦੇ ਕੋਲ ਗੋਲੀ ਚੱਲੀ ਹੈ, ਜਿਸ ਤੋਂ ਬਾਅਦ ਅਸੀਂ ਅ, ਅਮਨਦੀਪ ਹਸਪਤਾਲ ਤੋਂ ਵੀ ਇੱਥੋਂ ਸਾਨੂੰ ਰੁਕਾ ਪਹੁੰਚਿਆ ਸੀਗਾ। ਇੱਥੇ ਆ ਕੇ ਸਾਨੂੰ ਅਸੀਂ ਅਜੇਦੀਪ ਨਾਮ ਦੇ ਸ਼ਖਸ ਨੂੰ ਮਿਲੇ ਆ, ਜਿਸ ਦੇ ਪੱਟ ਦੇ ਉੱਪਰ ਗੋਲੀ ਲੱਗੀ ਹੈ ਤੇ ਜੋ ਇਹਨਾਂ ਦੇ ਨਾਲ ਸਾਥੀ ਸਨ ਉਹਨਾਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਜੋ ਪ੍ਰਾਈਮਾ ਫੇਸੀ ਦੱਸਣ ਤੇ ਇਹ ਸਾਹਮਣੇ ਆਇਆ ਵਾ ਕਿ ਜੋ ਇਹ ਅਜੇਦੀਪ ਸਿੰਘ ਅਤੇ ਇਹਨਾਂ ਦੇ ਨਾਲ ਸਾਥੀ ਆਕਾਸ਼ਦੀਪ ਸਿੰਘ ਆ, ਇਹ ਕੋਈ ਇਮੀਗ੍ਰੇਸ਼ਨ ਦਾ ਕੰਮ ਕਰਦੇ ਨੇ। ਇਹਨਾਂ ਨੇ ਕਿਸੇ ਅ, ਅਰਸ਼ਦੀਪ ਨਾਮ ਦੇ ਲੜਕੇ ਦਾ ਵੀਜ਼ਾ, ਕੋਈ ਬਲਿਹਾਰ ਸਿੰਘ ਤੇ ਅਰਸ਼ਦੀਪ ਸਿੰਘ, ਜੋ ਕਿ ਜੇਠੂਵਾਲ ਤੇ ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਆ, ਉਹਨਾਂ ਨਾਲ ਕੋਈ ਵੀਜ਼ੇ ਦੇ ਲਈ ਗੱਲ ਹੋਈ ਸੀ, ਜਿਸ ਵਿੱਚ ਇਹਨਾਂ ਦੀ ਆਪਸ ਦੇ ਵਿੱਚ ਛੱਬੀ ਲੱਖ ਰੁਪਏ 'ਚ ਗੱਲ ਹੋਈ ਸੀ। ਬਾਅਦ ਜਦੋਂ ਵੀਜ਼ਾ ਆਉਣ ਤੇ ਦੂਸਰੀ ਪਾਰਟੀ ਵੱਲੋਂ ਉਨੱਤੀ ਲੱਖ ਰੁਪਏ ਦੀ ਮੰਗ ਕੀਤੀ ਗਈ, ਜਿਸ ਕਾਰਨ ਇਹਨਾਂ ਦਾ ਆਪਸ ਦੇ ਵਿੱਚ ਅ, ਤਕਰਾਰਬਾਜ਼ੀ ਹੋ ਗਈ। ਉਸੇ ਤਕਰਾਰਬਾਜ਼ੀ ਦੇ ਚੱਲਦੇ ਆ ਇਹ ਕਿਸੇ ਮਸਲੇ 'ਚ ਅੱਜ ਇੱਥੇ ਆਏ ਸੀਗੇ, ਜਿਸ ਵਿੱਚ ਇਹਨਾਂ ਦੀ ਆਪਸ ਦੇ ਵਿੱਚ ਫਾਇਰਿੰਗ ਵਗੈਰਾ ਹੋਈ ਹੈ। ਇਹ ਹਜੇ ਮੌਕੇ ਤੇ ਜਾ ਕੇ ਵੈਰੀਫਾਈ ਕਰਾਂਗੇ ਕਿ ਸਾਰਾ ਇਨਸੀਡੈਂਟ ਕੀ ਹੋਇਆ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਇਹਨਾਂ ਵੱਲੋਂ?
ਇਹ ਹਜੇ ਮੌਕੇ ਤੇ ਜਾ ਰਹੇ ਹਾਂ, ਜਿਸ ਤੋਂ ਬਾਅਦ ਮੌ- ਇਹ ਮੌਕੇ ਤੇ ਹਜੇ ਜਾ ਰਹੇ ਹਾਂ ਜੀ।
ਮੌਕੇ ਤੋਂ ਖੋਲ ਵੀ ਕਹਿੰਦੇ ਪੰਜ ਛੇ ਬਰਾਮਦ ਕੀਤੇ ਗਏ।
ਸਾਡੀ ਪ੍ਰੀਲਿਮਿਨਰੀ ਐਸਐਚਓ ਸਾਹਿਬ ਮੌਕੇ ਤੇ ਜਾ ਕੇ ਆਏ ਨੇ। ਮੌਕੇ ਤੇ ਸਾਰਾ ਜੋ ਅ, ਹਜੇ ਤੱਕ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਸਿਰਫ ਇੱਕ ਪਾਸੇ ਦੀ ਮਿਲੀ ਹੈ, ਜੋ ਇਹ ਅਜੇਪਾਲ ਸਿੰਘ, ਇਹਨਾਂ ਦੇ ਪੱਟ ਤੇ ਗੋਲੀ ਲੱਗੀ ਹੈ ਤੇ ਇਹ ਹਜੇ ਵੈਰੀਫਾਈ ਕਰਨਾ ਵੈਰੀਫਾਈ ਕਰਾਂਗੇ ਜੀ।
ਲੱਗੀ ਜੀ। ਘਰ ਦੇ ਵਿੱਚ ਕੋਈ ਫਾਇਰਿੰਗ ਹੋਈ ਆ?
ਕੈਮਰਾ ਪਰਸਨ ਰਾਜ ਕੁਮਾਰ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.